ਅਗਰ ਦੋਸਤੋ, ਕਿਸੇ ਆਮ ਜਿਹੇ ਬੰਦੇ ਕੋਲੋਂ ਵੀ ਪੁੱਛਿਆ ਜਾਏ ਕਿ ਧਰਮ ਜ਼ਰੂਰੀ ਹੈ ਜਾਂ ਵਿਗਿਆਨ, ਬੰਦੇ ਦੀ ਜ਼ਿੰਦਗੀ ਵਿੱਚ, ਇਨਸਾਨ ਦੀ ਜ਼ਿੰਦਗੀ ਵਿੱਚ ਧਰਮ ਦੀ ਅਹਿਮੀਅਤ ਹੈ ਜਾਂ ਵਿਗਿਆਨ ਦੀ? ਇਹ ਦੁਨੀਆ ਜੋ ਹੈ, ਇਹ ਸਾਰੇ ਸੰਸਾਰ ਉੱਤੇ ਗੁਰਦੁਆਰੇ, ਮੰਦਰ, ਮਸਜਿਦ, ਯਾਨੀ ਕਿ ਧਾਰਮਿਕ ਸਥਲਾਂ ਨਾਲ ਇਹ ਦੁਨੀਆ ਭਰੀ ਹੋਈ ਹੈ। ਸਾਰੇ ਲੋਕ ਧਾਰਮਿਕ ਨੇ, ਲੇਕਿਨ ਜੋ ਵਿਗਿਆਨ ਹੈ ਅਤੇ ਜੋ ਧਰਮ ਹੈ, ਇਹਨਾਂ ਵਿੱਚ ਬਹੁਤ ਅੰਤਰ ਹੈ। ਵਿਗਿਆਨ ਜੋ ਹੈ, ਧਰਤੀ ਦੇ ਉੱਪਰ ਤੋਂ ਲੈ ਕੇ ਧਰਤੀ ਦੇ ਥੱਲੇ ਪਤਾਲ ਤੱਕ ਤੇ ਧਰਤੀ ਦੇ ਉੱਤੇ ਚੰਨ ਸੂਰਜ ਤੱਕ ਵਿਗਿਆਨ ਛਾਈ ਹੋਈ ਹੈ। ਜ਼ਿੰਦਗੀ ਦੇ ਹਰ ਮੋੜ ਤੇ, ਇਨਸਾਨ ਦੇ ਹਰ ਜ਼ਿੰਦਗੀ ਦੇ ਮੋੜ ਤੇ ਵਿਗਿਆਨ ਛਾਈ ਹੋਈ ਹੈ। ਵਿਗਿਆਨ ਤੋਂ ਬਿਨਾਂ ਧਰਮ ਨਹੀਂ ਚੱਲ ਸਕਦਾ, ਧਰਮ ਤੋਂ ਬਿਨਾਂ ਵਿਗਿਆਨ ਚੱਲ ਸਕਦੀ ਹੈ, ਲੇਕਿਨ ਵਿਗਿਆਨ ਤੋਂ ਬਿਨਾਂ ਅੱਜ ਧਰਮ ਨਹੀਂ ਚੱਲ ਸਕਦਾ। ਵਿਗਿਆਨ ਨੇ ਆਪਣੇ ਪੈਰ, ਚੰਨ ਤੱਕ ਪਹੁੰਚ ਗਈ ਵਿਗਿਆਨ, ਧਰਤੀ ਤੋਂ ਥੱਲੇ ਪਤਾਲ ਤੱਕ ਪਹੁੰਚ ਗਈ ਵਿਗਿਆਨ, ਲੇਕਿਨ ਧਰਮ ਨੇ ਧਰਤੀ ਤੋਂ 5 ਫੁੱਟ ਵੀ ਉੱਤੇ ਪੈਰ ਨਹੀਂ ਚੁੱਕਿਆ। ਜੇ ਗੱਲ ਵਿੱਚ ਕੋਈ ਝੂਠ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਿਗਿਆਨ ਹੀ ਜ਼ਿੰਦਗੀ ਦਾ ਅਹਿਮ ਹਿੱਸਾ ਬਣੀ ਹੋਈ ਹੈ। ਅਗਰ ਵਿਗਿਆਨ ਆਪਣੇ ਸਾਰੇ ਅਵਿਸ਼ਕਾਰ ਇੱਕ ਮਹੀਨੇ ਲਈ ਬੰਦ ਕਰ ਦੇ, ਮੈਨੂੰ ਜਿੱਥੋਂ ਤੱਕ ਮੇਰਾ ਖਿਆਲ ਹੈ, ਇਹ ਧਰਮ ਦੁਬਾਰੇ ਵੀ ਬੰਦ ਹੋ ਜਾਣਗੇ। ਜੋ ਸਹਿਮਤ ਹੈ, ਲਾਈਕ ਕਰੋ ਤੇ ਕਮੈਂਟ ਕਰੋ। ਅੰਧ ਭਗਤ ਮੇਰੀ ਵੀਡੀਓ ਤੋਂ ਦੂਰ ਰਿਹਾ ਕਰੋ।